ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 26 27 ਦਸੰਬਰ ਆਉਣ ਵਾਲੇ 2 ਦਿਨਾਂ ਦੀ ਕਿ ਪੰਜਾਬ ਦਾ ਮੌਸਮ ਵੀਰੋ ਇਹ 2 ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਹੈ, ਕਿੰਨਾ ਭਾਗਾਂ ਦੇ ਵਿੱਚ ਆਪਾਂ ਨੂੰ ਮੀਂਹ, ਹਨੇਰੀ, ਗਰਜ ਚਮਕ ਦੇ ਨਾਲ ਇੱਕਾ ਦੁੱਕਾ ਥਾਵਾਂ ਤੇ ਵੀਰੋ ਗੜੇਮਾਰੀ ਵਗੈਰਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਵੀਰੋ ਪ੍ਰਭਾਵਿਤ ਕਰੇ, ਜਿਹਦੇ ਨਾਲ ਪੰਜਾਬ ਦੇ 70% ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਨਾਲ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਹੜੇ ਭਾਗ ਹੋਣਗੇ ਵੀਰੋ ਜਿਨ੍ਹਾਂ ਭਾਗਾਂ ਦੇ ਵਿੱਚ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਕਿਹੜੇ ਭਾਗਾਂ ਦੇ ਵਿੱਚ ਪ੍ਰਭਾਵ ਘੱਟ ਦੇਖਣ ਨੂੰ ਮਿਲੇਗਾ, ਸੋ ਸਾਰੀ ਜਾਣਕਾਰੀ ਆਪਾਂ ਜ਼ਿਲ੍ਹਾ ਵਾਈਜ਼ ਇਸ ਵੀਡੀਓ ਦੇ ਵਿੱਚ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰ, ਜੇ 26 ਦਸੰਬਰ ਦੀ ਗੱਲ ਕਰੀਏ, 26 ਦਸੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਦਿਨ ਦੇ ਸਮੇਂ, ਸਵੇਰ ਦੇ ਸਮੇਂ ਵੀਰੋ ਠੀਕ ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਹਲਕੀ ਫੁਲਕੀ ਧੁੰਦ ਆਪਾਂ ਨੂੰ ਇੱਕਾ ਦੁੱਕਾ ਥਾਵਾਂ 'ਤੇ ਦੇਖਣ ਨੂੰ ਮਿਲ ਸਕਦੀ ਹੈ ਵੀਰੋ। ਕੁਛ ਖੇਤਰਾਂ ਦੇ ਵਿੱਚ ਥੋੜ੍ਹੀ ਚੰਗੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ ਸਵੇਰ ਦੇ ਪਹਿਲੇ ਘੰਟਿਆਂ 'ਚ। ਉਹ ਤੋਂ ਬਾਅਦ ਵੀਰੋ ਦਿਨੇ ਪੰਜਾਬ ਦਾ ਮੌਸਮ ਤਕਰੀਬਨ ਧੁੱਪ ਵਾਲਾ ਸਾਫ਼ ਦੇਖਣ ਨੂੰ ਮਿਲੇਗਾ। ਟੈਂਪਰੇਚਰ ਦਿਨ ਦੇ ਤਕਰੀਬਨ 18-19 ਡਿਗਰੀ ਦੇ ਆਸ-ਪਾਸ ਹੋਣਗੇ, ਜ਼ਿਆਦਾ ਠੰਡ ਨਹੀਂ ਹੋਵੇਗੀ। ਬਾਕੀ ਵੀਰੋ ਅੱਜ ਦਾ ਦਿਨ ਕੁੱਲ ਮਿਲਾ ਕੇ ਮੌਸਮ ਠੀਕ ਹੀ ਰਹੇਗਾ। ਰਾਤ ਦੇ ਟੈਂਪਰੇਚਰ ਤਕਰੀਬਨ 7-8 ਡਿਗਰੀ ਦੇ ਆਸ-ਪਾਸ ਘੱਟੋ ਘੱਟ ਟਿਕੇ ਰਹਿਣਗੇ। ਵੀਰੋ ਸਿਸਟਮ ਦਾ ਪ੍ਰਭਾਵ ਕੱਲ੍ਹ ਆਪਾਂ 27 ਦੀ ਗੱਲ ਕਰਦੇ ਹਾਂ। 27 ਨੂੰ ਤਕਰੀਬਨ ਵੀਰੋ ਸਵੇਰ ਦੇ ਸਮੇਂ ਮੌਸਮ ਠੀਕ ਹੀ ਦੇਖਣ ਨੂੰ ਮਿਲੂਗਾ। ਦੁਪਹਿਰ ਕੁ ਦੇ ਆਸ-ਪਾਸ ਵੀਰੋ ਆਪਾਂ ਨੂੰ ਇੱਕ ਸਿਸਟਮ ਆਵੇਗਾ ਜੋ ਕਿ ਪੰਜਾਬ ਦੇ ਦੱਖਣੀ ਭਾਗਾਂ ਨੂੰ ਵੀਰੋ ਪਹਿਲਾਂ ਪ੍ਰਭਾਵਿਤ ਕਰੇਗਾ, ਜੋ ਕਿ ਹਰਿਆਣੇ ਵਾਲੀ ਸਾਈਡ ਤੋਂ ਵੀਰੋ ਸਿਸਟਮ ਪੰਜਾਬ ਨੂੰ ਕਵਰ ਕਰੇਗਾ। ਜਿਵੇਂ ਕਿ ਇਹਦੇ ਵਿੱਚ ਜ਼ਿਲ੍ਹਿਆਂ ਦੀ ਆਪਾਂ ਗੱਲ ਕਰੀਏ ਵੀਰੋ, ਜਿਵੇਂ ਕਿ ਬੁਢਲਾਡਾ, ਮਾਨਸਾ, ਬਰਨਾਲਾ, ਬਠਿੰਡਾ, ਮੁਕਤਸਰ ਸਾਹਿਬ, ਇਹ ਤੋਂ ਬਾਅਦ ਵੀਰੋ ਅੱਗੇ ਫਿਰੋਜ਼ਪੁਰ, ਫਰੀਦਕੋਟ ਦੇ ਜੋ ਪੱਛਮੀ ਅਤੇ ਦੱਖਣੀ ਭਾਗ ਨੇ ਵੀਰੋ ਪੰਜਾਬ ਦੇ, ਕੁਛ ਪੂਰਬੀ ਭਾਗ ਹੋ ਗਏ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਚੰਡੀਗੜ੍ਹ, ਮੋਹਾਲੀ ਤੱਕ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਪਹਿਲਾਂ ਦੇਖਣ ਨੂੰ ਮਿਲਣਗੀਆਂ ਅਤੇ ਹੋਰਨਾਂ ਖੇਤਰਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਆਪਾਂ ਨੂੰ ਇਹਨਾਂ ਖੇਤਰਾਂ ਦੇ ਵਿੱਚੋਂ ਦੇਖਣ ਨੂੰ ਮਿਲੇਗਾ। ਬਾਕੀ ਜੋ ਮਾਝੇ ਦੁਆਬੇ ਦੇ ਖੇਤਰ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਸਿਸਟਮ ਦਾ ਪ੍ਰਭਾਵ ਦੱਖਣੀ ਭਾਗਾਂ ਦੇ ਮੁਕਾਬਲੇ ਘੱਟ ਦੇਖਣ ਨੂੰ ਮਿਲੇਗਾ, ਕਿਉਂਕਿ ਵੀਰੋ ਸਿਸਟਮ ਹੈ ਜੋ ਇਹ ਰਾਜਸਥਾਨ, ਹਰਿਆਣੇ ਵਾਲੀ ਸਾਈਡ ਤੋਂ ਕਵਰ ਕਰੇਗਾ ਪੰਜਾਬ ਨੂੰ, ਜੋ ਕਿ ਪੱਛਮੀ ਭਾਗਾਂ ਤੱਕ ਜਾਂਦੇ ਜਾਂਦੇ ਵੀਰੋ ਸਿਸਟਮ ਹੌਲੀ ਹੌਲੀ ਕਮਜ਼ੋਰ ਹੋਵੇਗਾ, ਇਹਦਾ ਪ੍ਰਭਾਵ ਉਧਰ ਨੂੰ ਥੋੜ੍ਹਾ ਜਿਹਾ ਘਟੇਗਾ, ਪਰ ਇਹਨਾਂ ਭਾਗਾਂ ਦੇ ਵਿੱਚ ਵੀਰੋ ਪ੍ਰਭਾਵ ਆਪਾਂ ਨੂੰ ਚੰਗਾ ਦੇਖਣ ਨੂੰ ਮਿਲੇਗਾ। ਸਿਸਟਮ ਦੇ ਚੱਲਦਿਆਂ ਵੀਰੋ ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕਾ ਮੀਂਹ, ਕਿਤੇ ਦਰਮਿਆਨਾ ਗਰਜ ਚਮਕ ਵੀਰੋ ਤਕਰੀਬਨ ਆਉਣ ਵਾਲੇ 27 ਦੀ ਦੁਪਹਿਰ ਤੋਂ ਲੈ ਕੇ 27 ਦੀ ਰਾਤ, 28 ਦਾ ਦਿਨ ਵੀਰੋ, ਤਕਰੀਬਨ ਇਹ ਜੋ 24 ਘੰਟੇ ਹੋਣਗੇ, ਉਹ 24 ਘੰਟੇ ਦੇ ਵਿੱਚ ਵੀਰੋ ਪੰਜਾਬ ਦੇ ਤਕਰੀਬਨ ਆਪਾਂ ਨੂੰ 70-75% ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇੱਕਾ ਦੁੱਕਾ ਥਾਵਾਂ 'ਤੇ ਵੀਰੋ ਤੇਜ਼ ਛਾਟੇਦਾਰ ਮੀਂਹ ਅਤੇ ਇੱਕਾ ਦੁੱਕਾ ਥਾਵਾਂ 'ਤੇ ਵੀਰੋ ਗੜੇਮਾਰੀ ਤੋਂ ਬਿਨਾਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਵੀਰੋ ਟੈਂਪਰੇਚਰ ਦੇ ਹਿਸਾਬ ਨਾਲ ਜਿਵੇਂ ਕਿ ਰਾਤ ਦੇ ਟੈਂਪਰੇਚਰ 7-8 ਡਿਗਰੀ ਦੇ ਆਸ-ਪਾਸ ਟੈਂਪਰੇਚਰ ਘਟੇ ਹੋਏ ਨੇ। ਸੋ ਇਹਨਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀਰੋ ਜੋ ਗੜੇਮਾਰੀ ਆ ਉਹਦੇ ਹਾਲਾਤ ਬਣ ਸਕਦੇ ਨੇ। ਬਾਕੀ ਵੀਰੋ ਕੱਲ੍ਹ ਨੂੰ ਸਵੇਰ ਦੀ ਵੀਡੀਓ 'ਚ ਫਿਰ ਆਪਾਂ ਬਰਸਾਤ ਦੇ ਅਸਰ ਵੱਧਦੇ ਨੇ, ਘਟਦੇ ਨੇ, ਜਿਵੇਂ ਵੀ ਕੋਈ ਜਾਣਕਾਰੀ ਮਿਲਦੀ ਹੈ ਕਿਸਾਨ ਵੀਰਾਂ ਲਈ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।